ਮੱਤੇ ਨੰਗਲ ਵਿਖੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਪਾਲ ਸਿੰਘ ਦੇ ਗ੍ਰਹਿ ਵਿਖੇ ਸਾਡੀ ਭੈਣ ਹਰਿੰਦਰਪਾਲ ਕੌਰ, ਜਿਹੜੇ ਆਮ ਪਾਰਟੀ ਦੇ ਜ਼ਿਲ੍ਹਾ ਕੋਆਰਡੀਨੇਟਰ ਵੀ ਰਹੇ ਨੇ, ਜਿਹੜੇ ਮੋਢੀ ਮੈਂਬਰ ਸਨ, ਇਹਨਾਂ ਨੇ ਤਨੋਂ ਮਨੋਂ ਧਨੋਂ ਇਸ ਆਮ ਪਾਰਟੀ ਦੀ ਸੇਵਾ ਕੀਤੀ ਆ। ਪਰ 3.5 ਸਾਲ ਸਵਾਏ ਇਹਨਾਂ ਨੂੰ ਰੋਲਣ ਤੋਂ, ਸਵਾਏ ਇਹਨਾਂ ਨੂੰ ਝੂਠ ਬੋਲਣ ਤੋਂ, ਸਵਾਏ ਇਹਨਾਂ ਨੂੰ ਲਾਰੇ ਲੱਪੇ ਤੋਂ, ਸਵਾਏ ਕੁਛ ਵੀ ਇਹਨਾਂ ਨੂੰ ਦਿੱਤਾ ਨਹੀਂ ਆ। ਮੈਂ ਧੰਨਵਾਦ ਇਸ ਭੈਣ ਦਾ, ਸਮੁੱਚੀ ਟੀਮ ਦਾ, ਸਮੁੱਚੇ ਪਰਿਵਾਰ ਦਾ। ਇਹ ਜਿਹੜਾ ਇੱਥੋਂ ਦਾ ਪੰਜਾਬ ਦਾ ਇੰਚਾਰਜ ਆ ਸਿਸੋਦੀਆ, ਜਿਹੜਾ ਪਰਸੋਂ ਚੌਥ ਆਪਣੇ ਦਬਕੇ ਮਾਰਦਾ ਪਿਆ ਸੀ, ਸਾਮ ਡੰਡ ਭੇਦ, ਤੇ ਸਾਡੀਆਂ ਭੈਣਾਂ ਨੂੰ ਕਹਿੰਦਾ ਪਿਆ ਸੀ। ਇਹ ਉਸ ਮਾਤਾ, ਉਸ ਕੌਮ ਦੀਆਂ ਵਾਰਸਾਂ ਸਾਡੀਆਂ ਭੈਣਾਂ, ਜਿਨ੍ਹਾਂ ਨੇ ਪੰਜਾਬੀਅਤ ਨੂੰ ਤੇ ਪੰਜਾਬ ਦੇ ਦੁੱਖ ਸਾਂਝੇ ਕਰਨ ਵਾਲਿਆਂ ਨੂੰ ਸਭ ਤੋਂ ਅੱਗੇ ਲੀਹ ਤੇ ਲੈ ਕੇ ਆਏ ਆ ਤੇ ਡਰੇ ਨਹੀਂ ਆ। ਬੜਾ ਪ੍ਰੈਸ਼ਰ ਸੀ ਇਹਨਾਂ ਦੇ, ਕਿਉਂਕਿ ਮੈਂ ਦੱਸਣਾ ਚਾਹੁੰਦਾ, ਮੈਂ ਤੇ ਆਪ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਮੈਂ ਭੈਣ ਦਾ ਬੜਾ ਨਾਂ ਸੁਣਿਆ ਸੀ ਤੇ ਇਹ ਬੰਦਿਆਂ ਨਾਲ ਵੀ ਡਾਢੀ ਆ। ਇਹ ਜਿਹੜੀ ਸੱਚਾਈ ਆ, ਜੋ ਮੈਂ ਸੰਗਤ ਕੋਲ ਸੁਣਿਆ, ਭੈਣ ਭਰਾਵਾਂ ਸੁਣਦਾ ਹਾਂ, ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਜੋ ਕਵਾਂਗੇ ਸੋ ਕਰਕੇ ਵਿਖਾਵਾਂਗੇ। ਜਿਹੜਾ ਹੋਣ ਵਾਲਾ ਹੋਊਗਾ, ਕਿ ਤੁਹਾਨੂੰ ਵੀ ਮਾਣ ਹੋਊਗਾ, ਸਾਨੂੰ ਵੀ ਮਾਣ ਹੋਊਗਾ, ਸਾਫ਼ ਸੁਥਰੀ ਗੱਲ ਕਰਾਂਗੇ। ਤੇ ਜਿਹੜੇ ਤੁਸੀਂ ਜਿਹੜਾ ਅੱਜ ਫੈਸਲਾ ਕੀਤਾ ਆ, ਜਿਹੜਾ ਇਹ ਸਿਸੋਦੀਆ, ਜਿਹੜੇ ਇਹ ਪੰਜਾਬ ਦੀਆਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਵਰਗਲਾ ਕੇ ਇਹਨਾਂ ਨੇ ਵੋਟਾਂ ਲਈਆਂ, ਲੋਕਾਂ ਦੇ ਪੰਜਾਬ ਦੇ ਪਿੱਠ 'ਚ ਛੁਰਾ ਮਾਰ ਕੇ ਵੋਟਾਂ ਲਈਆਂ ਆ, ਗੁੰਮਰਾਹ ਕਰਕੇ ਵੋਟਾਂ ਲਈਆਂ। ਅੱਜ ਵੀ ਮੈਨੂੰ ਆਹ ਦੱਸਦੇ ਪਏ ਸਰ ਹਰਪਾਲ ਸਿੰਘ ਕਿ ਇੱਥੇ ਗਲੀ ਬਣ ਗਈ ਆ। ਸ਼ੁਕਰ ਜਿਹਦਾ ਕੋਈ ਕੰਮ ਨਹੀਂ ਨਾ, ਮੈਨੂੰ ਸੱਦ ਲਿਆ ਕਰੋ, ਆਪੇ ਗਲੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਜਿਹਦਾ ਕੋਈ ਕੰਮ ਨਹੀਂ ਤਾਂ ਮੈਨੂੰ ਸੱਦ ਲਿਆ ਕਰੋ, ਇਹਨਾਂ ਨੇ ਇਸ ਬਹਾਨੇ ਨਾਲ ਹੀ ਕੰਮ ਕਰੀ ਜਾਣੇ ਆ। ਪਰ ਲੋਕ ਬੜੇ ਸਿਆਣੇ, ਲੋਕਾਂ ਨੇ ਮਨ ਬਣਾਇਆ ਆ ਕਿ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਜੇ ਪੰਜਾਬ 'ਚੋਂ ਗੁੰਡਾਗਰਦੀ ਬੰਦ ਕਰਾਉਣੀ ਹੈ, ਜੇ ਪੰਜਾਬ 'ਚੋਂ ਨਸ਼ੇ ਬੰਦ ਕਰਾਉਣੇ ਆ, ਜੇ ਪੰਜਾਬ ਨੂੰ ਮੁੜ ਆਰਥਿਕ ਲੀਹ ਤੇ ਲਿਆਉਣਾ, ਜੇ ਪੰਜਾਬ ਨੂੰ ਕਿਸਾਨੀ ਬਚਾਉਣੀ ਆ। ਆਹ ਤੁਸੀਂ ਵੇਖੋ, ਤੁਹਾਨੂੰ ਯਾਦ ਹੋਵੇਗਾ, 22 ਫਸਲਾਂ ਦੇ ਕਹਿੰਦੇ ਸੀ ਆਮ ਪਾਰਟੀ ਵਾਲੇ ਹੀ MSP ਦੇਵਾਂਗੇ। ਇੱਕ ਇਹਦੇ ਇੱਕ ਸਾਡੀ ਇਹਨਾਂ ਦੀ ਮੰਤਰੀ ਰਹੀ ਆ, ਉਹ ਕਹਿੰਦੀ ਚੁਟਕੀਆਂ ਹੀ ਚੁਟਕੀਆਂ ਹੀ ਦੇਵਾਂਗੇ। ਆ ਦੂਸਰਾ ਜਿਹੜਾ ਕੇਜਰੀਵਾਲ ਆ, ਕਹਿੰਦਾ 20,000 ਕਰੋੜ ਰੇਤਾ ਦਾ ਮੈਂ ਇਕੱਠਾ ਕਰਕੇ ਰੈਵਨਿਊ ਕਰਾਂਗਾ, ਆ ਸ਼ਰਾਬ ਤੋਂ ਇੰਨਾ ਰੈਵਨਿਊ ਇਕੱਠਾ ਕਰਾਂਗਾ। ਕਰਨਾ ਤੇ ਕੀ ਸੀ, ਹੋਰ ਪੰਜਾਬ ਨੂੰ ਕਰਜ਼ੇ ਥੱਲੇ ਡੋਬ ਕੇ ਰੱਖਤਾ ਆ। 4 ਲੱਖ ਕਰੋੜ ਕਰਜ਼ਾ ਹੋ ਗਿਆ, ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸਰਕਾਰ ਕੋਲ। ਆ ਪਿਛਲੇ ਹਫਤੇ 25,000 ਕਰੋੜ ਰੁਪਏ ਤਨਖਾਹਾਂ ਦੇਣ ਨੂੰ ਲਏ ਨੇ। ਤੇ ਦੱਸੋ ਕਿੱਥੋਂ ਪੰਜਾਬ ਤਰੱਕੀ ਕਰ ਜੂਗਾ, ਕਿੱਥੋਂ ਨੌਜਵਾਨਾਂ ਨੂੰ ਨੌਕਰੀ ਦੇ, ਕਿੱਥੋਂ ਸਾਂਝੇ ਕੰਮ ਹੋ ਜਾਣਗੇ? ਆ ਜਿੰਨੇ ਵੀ ਆ ਗਲੀਆਂ ਨਾਲੀਆਂ ਦੇ ਪਿਆਂ ਦੇ, ਪਿੰਡਾਂ 'ਚ ਡਿਵੈਲਪਮੈਂਟ ਦੇ ਕੰਮ ਹੁੰਦੇ ਪਏ ਆ, ਸਾਰੇ ਮਨਰੇਗਾ ਦੇ ਸੈਂਟਰ ਕੇਂਦਰ ਸਰਕਾਰ ਦੇ ਹੁੰਦੇ ਪਏ ਆ। ਮੈਂ ਦੱਸਣਾ ਚਾਹਾਂ ਆਪਣੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ, ਆ ਲੋਕ ਭਲਾਈ ਸਕੀਮਾਂ ਕੇਂਦਰ ਦੀਆਂ, ਸੈਂਕੜੇ ਸਕੀਮਾਂ ਨੇ ਤੇ ਅਸੀਂ 9 ਸਕੀਮਾਂ ਏਅਰਮਾਰਕ ਕੀਤੀਆਂ, ਪੈਂਫਲੇਟ ਬਣਾਇਆ ਸਾਡੀ ਪਾਰਟੀ ਨੇ, ਹਾਈ ਕਮਾਂਡ ਨੇ, ਤੇ ਉਹੀ ਪਿੰਡ ਪਿੰਡ ਕੈਂਪ ਲਵਾਉਂਦੇ ਪਏ ਪਿੰਡ ਪਿੰਡ। ਤੇ ਇਸ ਸਰਕਾਰ ਨੇ ਉਹ ਬੰਦ ਹੀ ਪੁਲਿਸ ਭੇਜ ਕੇ ਗੁੰਡਾਗਰਦੀ ਕਰਾ ਕੇ ਮੈਨੂੰ 5 ਘੰਟੇ ਥਾਣੇ ਪਾਈ ਛੱਡਿਆ। ਸਾਨੂੰ ਕੀ, ਅਸੀਂ ਤੇ ਅਕਾਲੀਆਂ ਦੇ ਗਿੱਝੇ ਪਿਉਂਦ ਲੱਗੀ, ਸਾਨੂੰ ਭਾਵੇਂ ਸਾਰੀ ਕਾਲੇ ਪਾਣੀ ਪਾ ਦਿਓ, ਲੋਕਾਂ ਤੱਕ ਸਕੀਮਾਂ ਪਹੁੰਚਣੀ ਚਾਹੀਦੀਆਂ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਜਿਹੜੀ ਸਰਕਾਰ ਲੋਕਾਂ ਤੱਕ, ਗਰੀਬਾਂ ਤੱਕ ਉਹਨਾਂ ਦੀਆਂ ਸਕੀਮਾਂ ਨਹੀਂ ਪਹੁੰਚਣ ਦਿੰਦੀ, ਉਹ ਲੋਕਾਂ ਨੂੰ ਕਿੱਥੋਂ ਰਾਜ ਭਾਗ ਕਰ ਦੇਣਗੇ? ਮੈਂ ਤੇ ਆ ਜਿਹੜਾ ਇਹਨਾਂ ਦਾ ਕੀ ਟਮਾਟਰ ਟਮਾਟਰ ਹੀ ਕਰਦੇ ਕਿ ਅੱਗੇ ਵੀ ਗੋਰੇ ਅੰਕਲ ਬੈਠੇ ਆ। ਪਰਮਾਤਮਾ ਉਹ ਕਹਿੰਦਾ ਹੁੰਦਾ ਸੀ ਪਰਿਵਾਰਵਾਦ ਆ, ਪਰਿਵਾਰਵਾਦ ਦਾ ਬੜਾ ਉਹਨੇ ਰੌਲਾ ਪਾਇਆ ਸੀ ਕਿ ਸਰਦਾਰ ਹਰਪ੍ਰਤਾਪ ਦਾ, ਸਰਦਾਰ ਚਰਨ ਸਿੰਘ ਦਾ ਪਰਿਵਾਰ, ਡਾਕਟਰ ਰਣ ਸਿੰਘ ਦਾ ਪਰਿਵਾਰ। ਤੇ ਮੇਰਾ ਗੁੱਸਾ ਨਾ ਕਰਿਓ, ਆ ਜਿਹੜੀ ਸਾਡੀ ਭੈਣ ਦੇ ਜਿਹੜੇ ਸਾਡੇ ਨੌਜਵਾਨ ਵੀਰ ਕੋਲ ਖਲੋਤੇ ਆ, ਇਹਨਾਂ ਨੇ ਆਪਣੀਆਂ ਜੁੱਤੀਆਂ ਘਸਾ ਲਈਆਂ ਸੀ, ਜੁੱਤੀਆਂ ਜੇ ਪੰਜਾਬੀ 'ਚ ਕਹਾਂ। ਜੇ ਮੈਂ ਕਹਾਂ ਕਿ ਜਿਹੜੇ ਪੋਸਟਰ ਬੈਨਰ ਆ, ਆਪਣੇ ਹੱਥੀਂ ਗਰਮੀ ਦੇ ਵਿੱਚ ਆਪਣੇ ਹੱਥੀਂ ਲਾਉਂਦੇ ਰਹੇ ਆ ਇਹਦੇ ਨਾਲ, ਇਸ ਐਮਐਲਏ ਨਾਲ। ਤੇ ਜਦੋਂ ਇਹਨਾਂ ਨੂੰ ਸੁੱਖ ਮਨ ਨਹੀਂ ਸਮਾਂ ਆਇਆ ਤੇ ਆਪਣੀ ਨੂੰਹ ਤੇ ਆਪਣਾ ਪੁੱਤ ਅਮਰੀਕਾ ਤੋਂ ਲੈ ਕੇ ਇੱਥੇ ਬਹਾਤਾ ਤੇ ਇੱਥੇ ਲੁੱਟੋ ਤੇ ਕੁੱਟੋ ਤੇ ਨਾ, ਜੋ ਹੁਣ ਜੋ ਦਸ਼ਾ ਬਣਾਈ ਪਈ ਇਹਨਾਂ ਨੇ ਅਜਨਾਲੇ ਹਲਕੇ ਦੇ ਵਿੱਚ। ਦਿਨ ਦਿਹਾੜੇ ਗੁੰਡਾਗਰਦੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ। ਮੈਂ ਜ਼ਿਆਦੀਆਂ ਲੰਮੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦੀ ਹਾਂ ਸਾਡੀ ਭੈਣ ਦਾ, ਹਰਿੰਦਰਪਾਲ ਕੌਰ ਦਾ, ਸਮੁੱਚੀ ਇਹਨਾਂ ਟੀਮ ਦਾ, ਪਰਿਵਾਰ ਦਾ, ਮਾਸਟਰ ਜੀ ਦਾ, ਮਾਸਟਰ ਸੁਖਦੇਵ ਹੋਣਾਂ ਦਾ, ਸਮੁੱਚੇ ਪਰਿਵਾਰ ਦਾ, ਕਿ ਜਿਨ੍ਹਾਂ ਨੇ ਤਗੜੇ ਹੋ ਕੇ ਸਾਡਾ ਮਨ ਬਣਾਇਆ ਸਾਥ ਦੇਣ ਦਾ ਭਾਰਤੀ ਜਨਤਾ ਪਾਰਟੀ ਦਾ। ਇਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ।